ਚੱਲ ਕੱਪੜੇ ਤਾਂ ਧੋ ਲਏ, ਹਜੇ ਰੋਟੀ ਬਣਾਉਣ ਵਾਲੀ ਪਈ ਆ।
ਵੀਰਪਾਲ।
ਹਾਂਜੀ।
ਕੀ ਕਰੀ ਜਾਂਦੀ ਹੈ?
ਕੱਪੜੇ ਧੋ ਕੇ ਹਟੀ ਆਂ। ਕੀ ਹੋ ਗਿਆ?
ਰੋਟੀ ਬਣਾ ਲੈਂਦੀ।
ਬਸ ਮੈਂ ਲੱਗੀ ਆ ਰੋਟੀ ਬਣਾਉਣ, ਆਟਾ ਗੁੰਨਿਆ ਪਿਆ, ਬਣਾਉਣੀ ਆ ਰੋਟੀ। ਕੀ ਹੋ ਗਿਆ, ਐਂ ਕਿਉਂ ਮੂੰਹ ਕਰਿਆ ਤੁਸੀਂ?
ਹੋਇਆ ਤਾਂ ਕੁਛ ਨਹੀਂ, ਉਹ ਬਾਈ ਟੱਕਰਿਆ ਸੀਗਾ ਖੇਤ।
ਅੱਛਾ, ਫੇਰ ਕੀ ਕਹਿੰਦਾ?
ਉਹ ਵੀ ਪੁੱਛਦਾ ਸੀ, ਕਹਿੰਦਾ ਕੀ ਹੋਇਆ। ਬਹਾਨਾ ਮਾਰਤਾ ਮੈਂ ਕਿਹਾ ਵੀ ਬਿਮਾਰ ਹੋ ਰਿਹਾ ਮੈਂ ਤਾਂ।
ਲੈ, ਕਿੰਨਾ ਕੁ ਟਾਈਮ ਬਹਾਨੇ ਮਾਰੀ ਜਾਓਗੇ? ਮੈਂ ਤਾਂ ਐਂ ਕਹਿੰਦੀ ਆ, ਆਪਣਾ ਨਾ ਇਸੇ 'ਚ ਹੀ ਭਲਾ, ਆਪਾਂ ਬਾਈ ਨੂੰ ਦੱਸ ਦਈਏ ਸਾਰਾ ਕੁਝ, ਵਧੀਆ ਰਵਾਂਗੇ। ਨਾਲੇ ਰੋਜ਼-ਰੋਜ਼ ਉਹਨਾਂ ਦੇ ਸਵਾਲਾਂ ਦੇ ਜਵਾਬ ਕਿੱਥੋਂ ਦੇਈ ਜਾਈਏ?
ਬਾਈ ਨੂੰ ਤਾਂ ਦੱਸ ਦਿਆਂਗੇ, ਤੈਨੂੰ ਭਾਬੀ ਦਾ ਨਹੀਂ ਨਾ ਪਤਾ ਕਿਹੜੇ ਸੁਭਾਅ ਦੀ ਆ ਉਹ।
ਲੈ, ਜਦੋਂ ਬਾਈ ਨੂੰ ਦੱਸਤਾ, ਤੁਹਾਨੂੰ ਕੀ ਲੱਗਦਾ ਭਾਬੀ ਨੂੰ ਦੱਸੂਗਾ ਨਾ ਉਹ? ਨਾਲੇ ਮੈਨੂੰ ਐਂ ਲੱਗਦਾ ਬਾਈ ਨਾਲੋਂ ਜ਼ਰੂਰੀ ਤਾਂ ਭਾਬੀ ਨੂੰ ਦੱਸਣਾ ਗਾ। ਨਾਲੇ ਤੁਹਾਨੂੰ ਪਤਾ ਹੀ ਹੈ ਦੀਦੀ ਦੇ ਸੁਭਾਅ ਦਾ, ਉਹ ਪਤਾ ਕੀ ਕਰੂਗੀ ਜੇ ਆਪਾਂ ਨਾ ਦੱਸਿਆ, ਆਂਢ ਗੁਆਂਢ 'ਚ ਜਾ ਕੇ ਗੱਲਾਂ ਕਰੂਗੀ।
ਤੇ ਵੈਸੇ ਵੀ ਫਿਰ ਉਹ ਤਾਂ ਸਾਰੇ ਰਿਸ਼ਤੇਦਾਰੀਆਂ ਚ ਗਾ ਦੂਗੀ ਜਦੋਂ ਉਹਨੂੰ ਪਤਾ ਲੱਗ ਗਿਆ, ਕੀ ਕਿਸੇ ਨੂੰ ਮੂੰਹ ਦਿਖਾਵਾਂਗੇ?
ਲੈ ਸੰਦੀਪ, ਉਹਨਾਂ ਦੀ ਵੀ ਤਾਂ ਕੁਛ ਲੱਗਦੀ ਆ, ਆਪਾਂ ਕਹਿ ਦਾਂਗੇ ਵੀ ਦੱਸਿਓ ਨਾ ਕਿਸੇ ਨੂੰ, ਇੱਜ਼ਤ ਤਾਂ ਉਹਨਾਂ ਦੀ ਵੀ ਉਨੀ ਆ।
ਬਾਈ ਤਾਂ ਚੱਲ ਮੰਨਿਆ ਵੀ, ਪਰ ਫੇਰ ਵੀ ਭਾਬੀ ਹੋਰ ਹਿਸਾਬ ਦੀ ਹੈਗੀ।
ਕੋਈ ਨਹੀਂ, ਸਮਝਾ ਦਾਂਗੇ ਆਪਾਂ, ਸਮਝ ਜੂਗੀ। ਨਾਲੇ ਫਿਰ ਜੇ ਦੱਸ ਵੀ ਦਊ ਫੇਰ ਕੀ ਆ, ਤੁਸੀਂ ਤਾਂ ਉਹੀ ਟੈਨਸ਼ਨ ਲਈ ਜਾਂਦੇ ਆ। ਆਪਾਂ ਕਿਹੜਾ ਉਹਨੂੰ ਕਿਹਾ ਸੀ ਵੀ ਭਾਈ ਤੂੰ ਭੱਜ ਜਾ? ਲੋਕਾਂ ਨੂੰ ਵੀ ਤਾਂ ਪਤਾ ਹੀ ਆ, ਆਪਾਂ ਨੂੰ ਵੀ ਤਾਂ ਉਨਾ ਹੀ ਦੁੱਖ ਆ। ਸਮਝ ਜਾਣਗੇ ਸਾਰੇ। ਨਾਲੇ ਨਾ ਕੇਰਾਂ ਕੇਰਾਂ ਹੀ ਗੱਲ ਹੁੰਦੀ ਆ ਪਿੰਡ 'ਚ, ਹੌਲੀ ਹੌਲੀ ਗੱਲ ਠੰਡੀ ਪੈ ਜੂਗੀ, ਬਸ ਫੇਰ ਕੌਣ ਕਿਸੇ ਨੂੰ ਯਾਦ ਕਰਦਾ।
ਹੁਣ ਫਿਰ ਕਿਵੇਂ ਕਰੀਏ?
ਹੁਣ ਫਿਰ ਐਂ ਕਰੋ, ਜੇ ਕੋਈ ਪੁੱਛਦਾ ਹਿੰਮਤ ਕਰਕੇ ਨਾ ਦੱਸ ਦਿਆ ਕਰੋ।
ਲੈ, ਹਿੰਮਤ ਕਰਕੇ ਦੱਸ ਦਿਆ ਕਰੋ, ਗੱਲਾਂ ਦੇਖ ਕਿਹੜੀਆਂ ਕਰੀ ਜਾਂਦੀ। ਹਿੰਮਤ ਕਰਕੇ ਦੱਸਣ ਨੂੰ ਦੱਸ ਕੋਈ ਬੜੀ ਭਦਰਕਾਰੀ ਦੀ ਗੱਲ ਹੋਈ ਹੋਈ ਹੈ ਨਾ ਵੀ ਲੋਕਾਂ ਨੂੰ ਦੱਸਦੇ ਫਿਰੀਏ।
ਚੱਲ ਠੀਕ ਆ, ਬੋਲੀ ਚੱਲੋ ਫਿਰ ਝੂਠ ਤੇ ਝੂਠ। ਸੱਚ ਨੇ ਤਾਂ ਇੱਕ ਦਿਨ ਸਾਹਮਣੇ ਆਉਣਾ ਹੀ ਹੁੰਦਾ, ਕਿੰਨੇ ਮਰਜ਼ੀ ਝੂਠ ਬੋਲੋ। ਨਾਲੇ ਫੇਰ ਤੁਹਾਨੂੰ ਜ਼ਿਆਦਾ ਸ਼ਰਮ ਆਊਗੀ ਵੀ ਤੁਸੀਂ ਕੀ ਕੀ ਝੂਠ ਬੋਲਿਆ।
ਜੇ ਆਪਾਂ ਐਵੇਂ ਕਰਦੇ ਹਾਂ, ਇਕੱਲੇ ਬਾਈ ਨੂੰ ਦੱਸ ਦਿੰਦੇ ਹਾਂ।
ਬਾਈ ਆਪੇ ਭਾਬੀ ਨੂੰ ਆਪਦੇ ਤਰੀਕੇ ਨਾਲ ਦੱਸ ਦੂ, ਨਾਲੇ ਸਮਝਾ ਦੂ ਉਹਨੂੰ।
ਹਾਂ, ਇਕੱਲੇ ਬਾਈ ਨੂੰ ਦੱਸ ਦਿੰਨੇ ਆ। ਕਹਿੰਦਾ ਬਾਈ ਨੂੰ ਦੱਸਤਾ ਨਾ, ਬਾਈ ਦੱਸੂਗਾ ਦੀਦੀ ਨੂੰ, ਫਿਰ ਉਹ ਭੱਜੀ ਭੱਜੀ ਮੇਰੇ ਕੋਲੇ ਆਊਗੀ, ਸੌ ਸੌ ਕੁਛ ਸੁਣਾਊਗੀ ਮੈਨੂੰ ਵੀ ਮੈਨੂੰ ਤੁਸੀਂ ਝੂਠ ਬੋਲਦੇ ਸੀ, ਆਏ ਆ ਬਾਹਰ। ਨਾਲੇ ਉਹ ਤਾਂ ਹੌਲੀ ਵੀ ਨਹੀਂ ਬੋਲਦੀ, ਆਂਢ ਗੁਆਂਢ ਚ ਉਦੋਂ ਹੀ ਸੁਣਾ ਦੂਗੀ ਉਹ। ਤੁਸੀਂ ਦੋਨਾਂ ਨੂੰ ਹੀ ਦੱਸ ਦੋ ਨਾ।
ਚੱਲ ਦੇਖਦੇ ਆ ਫਿਰ ਕੀ ਬਣਦਾ।
ਦੇਖਣਾ ਕੀ ਆ, ਚੱਲ ਕੋਈ ਨਹੀਂ, ਐਵੇਂ ਨਾ ਟੈਨਸ਼ਨ ਲਿਆ ਕਰੋ। ਜਦੋਂ ਬਾਈ ਨੇ ਸੰਦੀਪ ਬਾਰੇ ਗੱਲ ਛੇੜੀ ਸੀ ਕੋਈ?
ਬਾਈ ਨੇ ਕੋਈ ਗੱਲ ਨਹੀਂ ਤੋਰੀ, ਉਹ ਤਾਂ ਮੈਨੂੰ ਕਹਿੰਦਾ ਸੀ ਤੂੰ ਐਵੇਂ ਜੇ ਰਹਿਣਾ। ਮੈਂ ਉਹਨੂੰ ਗੱਪ ਮਾਰਤਾ ਸੀ, ਮੈਂ ਕਿਹਾ ਬਾਈ ਮੈਂ ਤਾਂ ਬਿਮਾਰ ਆ ਗਿਆ।
ਅੱਛਾ।
ਪਰ ਫੇਰ ਵੀ ਜਦੋਂ ਲੋਕਾਂ ਤੋਂ ਪਤਾ ਲੱਗੂ ਤੇ ਬਾਈ ਨੇ ਫਿਰ ਗੁੱਸਾ ਕਰਨਾ, ਆਖੂਗਾ ਤੁਸੀਂ ਐਡੀ ਵੱਡੀ ਗੱਲ ਮੇਰੇ ਤੋਂ ਲੁਕੋਈ।
ਫਿਰ
ਫਿਰ ਆਪਾਂ ਹੀ ਦੱਸ ਦਿੰਦੇ ਆ।
ਇਹੀ ਤਾਂ ਤੁਹਾਨੂੰ ਮੈਂ ਸਮਝਾਉਣੀ ਆ। ਨਾਲੇ ਮੈਨੂੰ ਨਾ ਕਦੇ ਕਦੇ ਤਾਂ ਐਂ ਲੱਗਦਾ ਵੀ ਜੇ ਆਪਾਂ ਬਾਈ ਨੂੰ ਉਦੋਂ ਹੀ ਦੱਸਿਆ ਹੁੰਦਾ ਨਾ, ਉਹਨੂੰ ਮੋੜ ਲਿਆਂਦਾ। ਨਾਲੇ ਤੁਹਾਨੂੰ ਵੀ ਬਾਈ ਦੇ ਸੁਭਾਅ ਦਾ ਪਤਾ ਹੀ ਆ, ਕਿਵੇਂ ਮਰਜ਼ੀ ਕਰਦਾ, ਉਹਨੂੰ ਤਾਂ ਪਤਾਲਾਂ ਚੋਂ ਵੀ ਭਰ ਲੈਂਦਾ ਉਹ, ਆਪਣੀ ਇੱਜ਼ਤ ਬਚ ਜਾਂਦੀ, ਵਿਆਹ ਦਿੰਦੇ ਲਿਆ ਕੇ। ਪਰ ਤੁਸੀਂ ਕਿਹੜਾ ਕੋਈ ਗੱਲ ਮੰਨਣੀ ਹੁੰਦੀ ਆ, ਪਹਿਲਾਂ ਵੀ ਨਹੀਂ ਮੇਰੀਆਂ ਗੱਲਾਂ ਮੰਨੀਆਂ, ਤਾਂ ਹੀ ਤਾਂ ਇੱਥੋਂ ਤੱਕ ਪਹੁੰਚ ਗਏ।
ਉਹ ਚੱਲ ਫਿਰ ਹੁਣ ਮੰਨ ਲੈਨਾ, ਹੁਣ ਦੱਸ ਦਿੰਦੇ ਆ ਬਾਈ ਨੂੰ।
ਹੁਣ ਤਾਂ ਨਾ ਸਿਰ ਤੋਂ ਪਾਣੀ ਲੰਘ ਗਿਆ, ਹੁਣ ਤਾਂ ਮੰਨੋ ਨਾ ਮੰਨੋ, ਜਿਵੇਂ ਤੁਹਾਨੂੰ ਠੀਕ ਲੱਗਦਾ ਨਾ ਉਵੇਂ ਹੀ ਕਰ ਲਓ। ਰੋਟੀ ਬਣਾਉਣੀ ਆ ਮੈਂ ਤਾਂ।
ਯਾਰ ਫਿਰ ਦੱਸਣਾ ਤਾਂ ਪਊਗਾ ਹੀ ਨਾ। ਇਹ ਵੀ ਪਤਾ ਨਹੀਂ ਕਹੇ ਜੀ ਹੈ, ਇਹ ਵੀ ਨਹੀਂ ਸਮਝਦੀ ਮੈਨੂੰ। ਪਰ ਜਦੋਂ ਬਾਈ ਨੂੰ ਆਪ ਪਤਾ ਲੱਗੂਗਾ ਤੇ ਫਿਰ ਬਾਈ ਨੇ ਕਿੰਨਾ ਗੁੱਸਾ ਕਰਨਾ ਵੀ ਐਡੀ ਵੱਡੀ ਗੱਲ ਮੇਰੇ ਤੋਂ ਲੁਕੋਈ, ਤੇ ਦੱਸਣਾ ਤਾਂ ਪੈਣਾ ਹੀ ਆ ਹੁਣ।
ਆਹ ਵੇਖ ਲਾ, 1800 ਰੁਪਇਆ ਤਾਂ ਨਾ ਆਹ ਦੁਕਾਨ ਵਾਲਿਆਂ ਦਾ ਬਣਾ ਪਿਆ, ਜਿਨ੍ਹਾਂ ਦਾ ਸਿੱਧਾ ਪੱਤਾ ਚੱਕ ਕੇ ਲੈ ਕੇ ਆਉਂਦਾ ਗਾ। ਹੁਣ ਮੇਰੇ ਤਾਂ ਦਿਮਾਗ ਤੇ ਟੈਨਸ਼ਨ ਹੋਈ ਪਈ ਆ ਵੀ ਕੀ ਕਰੀਏ ਯਾਰ, ਪੈਸੇ ਟਕੇ ਦਾ ਕੋਈ ਮੂੰਹ ਸਿਰ ਬਣ ਨਹੀਂ ਰਿਹਾ। ਜਿਹੜੇ ਕੋਲੇ ਸੀ ਆਪਾਂ ਤਾਂ ਉਹ ਵੀ ਚਲਾ ਬੈਠੇ ਰਹੇ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਹਿਸਾਬ ਸਿਰ ਨਾਲ ਖਰਚਾ ਕਰ ਲੈਂਦੇ। ਮੈਂ ਕੁਝ ਬੋਲੀ ਜਾਂਦਾ, ਆਪਾਂ ਚੁੱਪ ਕਰਕੇ ਖੜੇ ਆ।
ਮੈਨੂੰ ਸੁਣੀ ਜਾਂਦਾ ਜੀ, ਪਰ ਮੈਂ ਸੁਣਨ ਦੇ ਮੂਡ 'ਚ ਨਹੀਂ ਹੈਗੀ।
ਕਿਉਂ, ਕੀ ਹੋਇਆ?
ਤੁਹਾਨੂੰ ਪਤਾ ਤੁਸੀਂ ਬੋਰਿੰਗ ਹੋ ਰਹੇ ਹੋਗੇ।
ਬੋਰਿੰਗ ਹੋ ਰਿਹਾ? ਹੋਰ ਮੈਂ ਤੇ ਹੁਣ ਨੱਚਣ ਲੱਗ ਜਾ?
ਜਿੱਦੇ ਦੇ ਆਪਾਂ ਇੱਥੇ ਆਏ ਹੋਏ ਆ, ਕੀ ਗੱਲਾਂ ਹੋਈ ਜਾਂਦੀਆਂ ਨੇ? ਕੰਮ ਕਰਦੀਆਂ, ਇੰਨੇ ਪੈਸੇ ਲੱਗ ਗਏ, ਇੰਨਾ ਆ ਗਿਆ ਪੈਸਾ, ਇੰਨਾ ਖਰਚ ਹੋ ਗਿਆ, ਇੰਨੇ ਇੰਨੇ ਦੇ ਦੇਣੇ ਆ, ਕਿਰਾਇਆ ਦੇਣਾਗਾ। ਕਦੇ ਤੁਸੀਂ ਪਿਆਰ ਦੀ ਗੱਲ ਕੀਤੀ? ਨਹੀਂ।
ਚੱਲ ਠੀਕ ਹੈ, ਚੰਗਾ। ਮੈਂ ਤਾਂ ਅੱਜ ਤੋਂ ਬਾਅਦ ਤੇਰੇ ਕੋਲੇ ਕੋਈ ਕੰਮ ਦੀ ਗੱਲ ਕਰਦਾ ਹੀ ਨਹੀਂਗਾ, ਜਿਹੜੀ ਕਰਨੀ ਹੋ ਮੈਂ ਆਪ ਹੀ ਵੇਖ ਲਿਆ ਕਰੂੰ। ਚੱਲ ਤੂੰ ਮੈਨੂੰ ਐਂ ਦੱਸ ਵੀ ਆਪਾਂ ਸੂਟ ਲੈ ਕੇ ਆਈਏ ਤੇਰੇ ਵਾਸਤੇ?
ਨਹੀਂ, ਮੈਨੂੰ ਤਾਂ ਕੁਝ ਵੀ ਨਹੀਂ ਚਾਹੀਦਾ।
ਕਿਉਂ, ਕੀ ਗੱਲ ਆ?
ਮੇਰਾ ਮਨ ਹੀ ਨਹੀਂ ਹੈਗਾ ਕੁਝ ਲੈ ਕੇ ਆਉਣ ਦਾ।
ਫਿਰ ਆਪਾਂ ਐਂ ਕਰਦੇ ਹਾਂ, ਕੁਛ ਖਾ ਪੀ ਆਉਂਦੇ ਹਾਂ, ਕੋਈ ਬਾਹਰ ਗੇੜਾ ਗੂੜਾ ਕੱਢ ਆਉਂਦੇ ਹਾਂ।
ਹੂੰ।
ਹੋਰ ਫਿਰ ਮੂਡ ਕਾਹਦਾ?
ਚਲੋ ਮੈਂ ਤਾਂ ਨਾ ਜਾ ਕੇ ਪੈਣੀ ਹੈਗੀ, ਮੈਨੂੰ ਤਾਂ ਨੀਂਦ ਆਈ ਜਾਂਦੀ ਆ।
ਉਹ ਮੈਨੂੰ ਐਂ ਤਾਂ ਦੱਸਦੇ ਹੋਇਆ ਕੀ ਆ? ਅੱਜ ਤੋਂ ਬਾਅਦ ਮੈਂ ਤਾਂ ਕਾਪੀ ਨੂੰ ਹੱਥ ਵੀ ਨਹੀਂ ਲਾਉਂਦਾ, ਬਸ ਅੰਦਰ ਹੀ ਰੱਖ ਦੂੰਗਾ।
ਨਹੀਂ, ਇਹ ਕਾਪੀ ਨਹੀਂ, ਇਹ ਤਾਂ ਮੇਰੀ ਸੌਕਣ ਹੈਗੀ। ਜਦੋਂ ਵੀ ਦੇਖਾਂ, ਜਦੋਂ ਵੀ ਕੋਈ ਵੀ ਕੰਮ ਕਰਦੇ, ਮੈਂ ਤੁਹਾਡੇ ਕੋਲੇ ਆ ਕੇ ਖੜਾ ਨਾ, ਬਸ ਹਾਂ ਉਹੀ ਕਾਪੀ ਹੱਥ 'ਚ ਹੁੰਦੀ ਹੈਗੀ, ਕੋਈ ਹੋਰ ਗੱਲ ਹੀ ਨਹੀਂ ਹੈਗੀ। ਆਪਣਾ ਨਵਾਂ ਨਵਾਂ ਵਿਆਹ ਹੋਇਆਗਾ, ਅਗਲਾ ਕਿੰਨੀਆਂ ਗੱਲਾਂ ਕਰਦਾਗਾ, ਕਿੰਨਾ ਕੁਝ ਸੋਚਦਾ, ਆਪਾਂ ਬੋਰਿੰਗ ਗੱਲਾਂ।
ਦੇਖਾ ਚੂੜਾ ਕਿੱਥੇ ਤੇਰਾ, ਕਿ ਵਧਾਤਾ?
ਬਸ ਮੈਂ ਨਹੀਂ ਬੁਲਾਉਂਦੀ ਤੁਹਾਨੂੰ।
ਵਿਆਹ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ ਮੈਂ ਚੂੜਾ ਪਾਉਣਾ ਹੈਗਾ, ਮੇਕਅਪ ਕਰਕੇ ਰੱਖਿਆ ਕਰਨਾ ਹੈ, ਘੈਂਟ ਘੈਂਟ ਜੇ ਮੈਂ ਸੂਟ ਪਾਇਆ ਕਰਨੇ ਹੈਗੇ, ਪੱਗ ਨਾਲ ਮੈਚ ਕਰਕੇ ਪਾਇਆ ਕਰਨੇ। ਭੋਰਾ ਵੀ ਨਹੀਂ ਕੁਛ ਕਰਦੀ, ਆਹੀ ਜੀਨ ਟੌਪ ਤੇਰੇ ਐਂ ਪਾਏ ਲੱਗਦੇ ਆ ਜਿਵੇਂ ਹਜੇ ਵੀ ਆਪਾਂ ਕਿਸੇ ਕਾਲਜ 'ਚ ਚੱਲੇ ਹੁੰਦੇ ਆ। ਉੱਪਰੋਂ ਮੈਂ ਇਸ ਟਾਈਮ ਆ ਵੀ ਚੱਕੀ ਖੜਾ ਗਾ।
ਵਿਆਹ ਤੋਂ ਪਹਿਲਾਂ ਤਾਂ ਤੁਸੀਂ ਵੀ ਬਹੁਤ ਕੁਝ ਕਹਿੰਦੇ ਸੀਗੇ ਵੀ ਤੈਨੂੰ ਮੈਂ ਬਹੁਤ ਖੁਸ਼ ਰੱਖੂੰਗਾ, ਜਿਵੇਂ ਜਿਵੇਂ ਤੂੰ ਕਹੇਂਗੀ ਮੈਂ ਉਵੇਂ ਉਵੇਂ ਹੀ ਕਰੂੰਗਾ, ਆਪਾਂ ਘੁੰਮਣ ਫਿਰਨ ਜਾਇਆ ਕਰਾਂਗੇ। ਕਿੱਦੇ ਦੇ ਮੈਂ ਇਸ ਘਰ 'ਚ ਹੀ ਬੰਦ ਆਂਗੀ। ਤੇ ਅੱਜ ਆਪਾਂ ਗਏ ਵੀ ਕਾਹਦੇ ਵਾਸਤੇ? ਸਿਰਫ ਸਮਾਨ ਲੈਣ ਵਾਸਤੇ, ਤੇ ਉਹਦਾ ਵੀ ਤੁਸੀਂ ਹਿਸਾਬ ਕਿਤਾਬ ਕਰੀ ਜਾਂਦੇ ਹੋਗੇ।
ਉਹ ਫਿਰ ਹੁਣ ਪੈਸੇ ਤਾਂ ਦੇਣੇ ਹੀ ਆ ਨਾ ਉਹਨਾਂ ਦੇ। ਚਲ ਕੋਈ ਨਾ, ਤਾਂ ਮੈਂ ਆਪੇ ਵੇਖ ਲੂੰਗਾ। ਨਾਲੇ ਮੈਂ ਕੱਲ ਕਿਤੇ ਹੋਰ ਪਤਾ ਕਰਕੇ ਆਇਆ ਸੀਗਾ ਕੰਮ ਦਾ, ਉੱਥੇ ਵੈਸੇ ਵੀ ਕਹਿ ਰਹੇ ਆ, ਉਹ ਕਹਿੰਦੇ ਵੀ 18 ਦੋ।
ਚਲੋ ਕਰੋ ਕਰੋ ਤੁਸੀਂ ਕੰਮ ਦੀਆਂ ਗੱਲਾਂ, ਮੈਂ ਸੁਣਨ ਦੇ ਮੂਡ 'ਚ ਨਹੀਂ ਹੈਗੀ।
ਉਹ ਸੁਣ ਤਾਂ ਮੇਰੀ ਗੱਲ, ਉਹਨਾਂ ਨੇ ਤਾਂ ਮੈਨੂੰ ਕਿਹਾ ਹੈ, ਕਹਿੰਦੇ ਵੀ 15-20 ਹਜ਼ਾਰ ਰੁਪਇਆ ਦੇ ਦਿਆ ਕਰਨਗੇ, ਆਪਣਾ ਵਧੀਆ ਚੱਲ ਜਾ ਕਰਨਾ। ਤੂੰ ਮੈਨੂੰ ਐਂ ਦੱਸ ਵੀ ਫਿਲਹਾਲ ਮੇਰੇ ਕੋਲ ਵੀ ਇਹ 4-5 ਦਿਨ ਫ੍ਰੀ ਹੈ, ਆਪਾਂ ਕਿਤੇ ਚੱਲੀਏ ਘੁੰਮਣ ਫਿਰਨ?
ਆ ਹੀ ਗਏ ਲਾਈਨ ਤੇ, ਸਮਝ ਹੀ ਗਏ ਵੀ ਮੈਂ ਕੀ ਚਾਹੁੰਦੀ ਹੈਗੀ।
ਚੱਲ ਦੱਸ ਫਿਰ ਆਪਾਂ ਕਿੱਥੇ ਚੱਲੀਏ?
ਆਪਾਂ ਬਾਹਲੀ ਦੂਰ ਤਾਂ ਨਹੀਂ ਜਾਂਦੇ, ਜਿੱਥੇ ਮਨ ਲੱਗੇ ਤੇ ਸਕੂਨ ਮਿਲੇ, ਜਿੱਥੇ ਆਪਾਂ ਨੂੰ ਨਾ ਵਧੀਆ ਵੀ ਆਪਾਂ ਖੁਸ਼ ਹੋਈਏ ਦੋਨੇ ਜਣੇ ਇੱਕ ਦੂਜੇ ਨਾਲ।
ਹੂੰ। ਫਿਰ ਐਂ ਕਰਦੇ ਹਾਂ, ਆਪਾਂ ਸ਼ਿਮਲੇ ਚੱਲਦੇ ਹਾਂ।
ਹੈਂ?
ਚੱਲੀਏ? ਚੱਲ ਫਿਰ ਐਂ ਕਰ, ਅੱਜ ਤਿਆਰੀ ਕਰ ਲਾ, ਕੱਲ ਨੂੰ ਆਪਾਂ ਸੁਬਾਹ ਹੀ ਨਿਕਲ ਜਾਂਗੇ। ਠੀਕ ਆ,
ਠੀਕ ਆ।
ਚੱਲ।
ਓਏ ਹੋਏ, ਜਿੰਨਾ ਚਿਰ ਹਰਾ ਜਾ ਨਹੀਂ ਨਾ ਹੁੰਦਾ ਓਨਾ ਚਿਰ ਤਾਂ ਸੁੱਕੀ ਤੂੜੀ ਸਿੱਟਣੀ ਪਊਗੀ। ਹੁਣ ਮੈਨੂੰ ਆਏ ਆ, ਆ ਜੇ ਛੇਤੀ ਬੰਨ ਦੇ।
ਇਹਨੂੰ ਦੇਖੀ ਕੀ ਇਹਨੇ ਪਸ਼ੂ ਬੰਨਦੇ।
ਲੈ ਜੀ, ਅੱਗੇ ਤਾਂ ਮੈਂ ਸੋਥੋਂ ਬਣਾਉਂਦੀ ਹੁੰਦੀ ਸੀ, ਅੱਜ ਕਿਵੇਂ ਬੰਨ ਦਿੰਦੀ ਮੈਂ ਪਸ਼ੂ?
ਉਹ ਚੱਲ ਮੈਨੂੰ ਉੱਥੇ ਮਾੜੀ ਜਿਹੀ ਮੈਂ ਗੱਲਾਂ ਬਾਤਾਂ ਸੁਣਨ ਲੱਗ ਗਿਆ, ਮਾੜਾ ਮੋਟਾ ਲੇਟ ਹੋ ਗਿਆ। ਠੀਕ ਹੈ।
ਇਹੋ ਜਿਹੀਆਂ ਕੀ ਗੱਲਾਂ ਸੁਣਨ ਲੱਗ ਗਿਆ ਜਿਹੜਾ ਲੇਟ ਹੋ ਗਿਆ?
ਉਹ ਰੇਹ ਦੀਆਂ ਗੱਲਾਂ ਆਈਆਂ ਸੀ, ਕਹਿੰਦੇ ਵੀ ਐਤਕੀ ਤਾਂ ਵਾਧੂ ਮਿਲੀ ਜਾਂਦੀ ਹੈ, ਚੱਲ ਐਤਕੀ ਸਰ ਗਿਆ, ਅੱਗੇ ਜ਼ਿਮੀਂਦਾਰ ਬੜਾ ਔਖਾ ਹੋਇਆ ਡੀਏਪੀ ਪਿੱਛੇ।
ਚੱਲ ਕੋਈ ਨਾ, ਤੇਰਾ ਅਰਥ ਸਰ ਗਿਆ ਨਾ, ਤੂੰ ਬੀਜ ਵਜਾਰਾ ਕਰਤਾ, ਤੂੰ ਦੱਸ ਲੋਕਾਂ ਤੋਂ ਕੀ ਲੈਣਾ?
ਚੱਲ ਲੋਕਾਂ ਤੋਂ ਕੀ ਲੈਣਾ, ਗੱਲਬਾਤ ਤਾਂ ਸੁਣਨੀ ਪੈਂਦੀ ਹਰੇਕ ਬੰਦੇ ਦੀ।
ਹੋਰ?
ਹੋਰ ਵਧੀਆ, ਤੂੰ ਦੱਸ।
ਮੈਂ ਤਾਂ ਠੀਕ ਆ, ਪਸ਼ੂ ਬੰਨ ਦੇ।
ਬੰਨ ਦਿੰਦਾ ਪਸ਼ੂ ਤਾਂ।
ਕਿਵੇਂ ਢਿੱਲਾ ਜਾ ਹੋਇਆ ਪਿਆ, ਕੀ ਗੱਲ ਐ?
ਉਹ ਗੱਲ ਤਾਂ ਕੀ ਹੋਣੀ, ਤੈਨੂੰ ਪਤਾ ਹੀ ਹੈ, ਜਿਹੜੀ ਗੱਲਾਂ ਬਾਤਾਂ ਹੋਈ ਜਾਂਦੀਆਂ ਆਪਣੇ ਤਾਂ ਆਪਦੀ ਬੜਾ ਬੁਰੀਆਂ ਗੱਲਾਂ ਹੋਈਆਂ ਤੇ ਲੋਕਾਂ ਤੱਕ ਗੱਲਾਂ ਪਹੁੰਚ ਗਈਆਂ ਤਾਂ ਵੀ ਭੈੜੀਆਂ ਲੱਗਣਗੀਆਂ। ਜਿੰਨੀ ਗੱਲ ਛਿਪ ਜੇ ਉਨੀ ਵਧੀਆ ਰਹਿੰਦੀ ਹੈ।
ਨਾ ਕਿਹੜੀ ਗੱਲ ਛਪਾਉਣ ਨੂੰ ਫਿਰਦਾ ਤੂੰ?
ਉਹ ਆਪਣੇ ਦੀ ਆ ਕੁੜੀ ਦੀ ਐਵੇਂ ਉੱਡੂ ਉੱਡੂ ਹੋਈ ਫਿਰਦੀ ਹੈ।
ਨਾ ਜਿੱਦਣ ਮੈਂ ਤੈਨੂੰ ਗੱਲ ਦੱਸੀ ਸੀ ਉਦਣ ਤਾਂ ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕੀਤਾ, ਹੁਣ ਉੱਡੂ ਉੱਡੂ ਹੋਣੀ ਆ ਗੱਲ।
ਉੱਡੂ ਉੱਡੂ ਤਾਂ ਹੋ ਜੂਗੀ, ਇਹ ਚ ਆਪਣੀ ਵੀ ਬਦਨਾਮੀ ਹੈ, ਕੱਲੀ ਉਹਨਾਂ ਦੀ ਬਦਨਾਮੀ ਨਹੀਂ। ਤੂੰ ਗੱਲ ਕਿਉਂ ਨਹੀਂ ਸਮਝਦੀ? ਜਿੰਨੀ ਗੱਲ ਉਲਝੇ ਰਹਿ ਜੇ ਉਨੀ ਪੜਦਾ ਹੁੰਦਾ ਹੁੰਦਾ। ਇਹ ਤਾਂ ਆਪਸ ਵਿੱਚ ਗੱਲ ਹੈ। ਜਦੋਂ ਹੁਣ ਕੱਲ ਨੂੰ ਆਪਾਂ ਆਪਦੇ ਜਵਾਕ ਜਿੱਲੇ ਵਿਆਹਾਂਗੇ ਤੇ ਆਪਣੇ ਲਾਣੇ ਦੀ ਕੁੜੀ ਆ ਉਹ, ਤੇ ਆਪਣੇ ਜਵਾਕਾਂ ਨੂੰ ਕਿਵੇਂ ਰਿਸ਼ਤਾ ਹੋ ਜੂ, ਦਾਗ ਤਾਂ ਲੱਗੂ ਵੀ।
ਕਿਉਂ, ਇਹੋ ਜਿਹਾ ਮੇਰੇ ਜਵਾਕਾਂ ਨੇ ਕੀ ਮਾੜਾ ਕਰਤਾ ਵੀ ਸੰਦੀਪ ਦੀ ਵਜ੍ਹਾ ਕਰਕੇ ਦਾਗ ਲੱਗੂਗਾ?
ਉਹ ਦਾਗ ਤਾਂ ਲੱਗ ਹੀ ਜਾਂਦਾ ਹੁੰਦਾ, ਜਦੋਂ ਗੱਲਬਾਤ ਹੋ ਜੇ ਫਿਰ ਤਾਂ ਸਾਰੇ ਲਾਣੇ ਤੇ ਹੀ ਲੱਗਦਾ ਹੁੰਦਾ। ਮੈਂ ਤੈਨੂੰ ਇਹੀ ਗੱਲ ਕਹਿਣਾ, ਜੇ ਉਹ ਆਪਦੇ ਘਰੇ ਤੁਰ ਜੇ ਤਾਂ ਵੀ ਚੰਗੀ ਗੱਲ ਹੈ, ਜੇ ਆਹ ਗੱਲ ਤੋਂ ਮਾੜਾ ਮੋਟਾ ਪੜਦਾ ਰਹੇ ਵਧੀਆ ਹੋ ਜੇ।
ਮੈਨੂੰ ਲੱਗਦਾ ਨਹੀਂ ਵੀ ਜਿਵੇਂ ਤੂੰ ਕਹਿਣਾ ਨਾ ਵੀ ਮੈਂ ਉਹਨਾਂ ਦੀ ਗੱਲ ਨੂੰ ਲੋਟ ਕਰ ਦੂੰ, ਐ ਮੰਨਣ ਵਾਲੇ ਹੈ ਨਹੀਂ। ਉਹਨੇ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ ਵੀਰਪਾਲ ਨੇ, ਉਹਨੂੰ ਮੈਂ ਪੁੱਛਣ ਹੀ ਗਈ ਸੀ, ਮੈਂ ਕੀ ਉਹਦੇ ਡਾਂਗ ਮਾਰਨ ਗਈ ਸੀ।
ਉਹ ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਉਡਾਇਆ ਕਰ, ਕੋਈ ਗੱਲ ਨਹੀਂ, ਠੀਕ ਹੈ। ਜਿਹੋ ਜਿਹਾ ਧੀ ਪੁੱਤ ਆਪਣਾ ਉਹੋ ਜਿਹੀ ਉਹ ਹੈ, ਠੀਕ ਹੈ। ਚੁੱਪ ਕਰਕੇ ਜਿਹੋ ਜਿਹੀ ਕੋਈ ਗੱਲ ਦਾ ਜਿੰਨਾ ਟਿਕਾ ਟਿਕ ਟਿਕਾ ਹੁੰਦਾ ਉਨਾ ਟਿਕ ਟਿਕਾ ਰੱਖੋ, ਬਾਹਲੀਆਂ ਉਡੂ ਉਡੂ ਨਾ ਕਰੋ, ਐਵੇਂ ਲੋਕਾਂ 'ਚ ਬਾਹਲੀਆਂ ਗੱਲਾਂ ਹੋਣਗੀਆਂ। ਹੁਣ ਤਾਂ ਕਿਸੇ ਮਾੜੀ ਮੋਟੀ ਆਪਣੇ 'ਚ ਗੱਲ ਹੈ, ਫਿਰ ਜੇ ਸਾਰੇ ਪਿੰਡ 'ਚ ਗੱਲ ਫੈਲ ਗਈ ਨਾ ਫਿਰ ਤਾਂ ਹਵਾ ਮੈਨੂੰ ਫੈਲ ਜਾਂਦੀ ਹੁੰਦੀ ਹੈ।
ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਵੀਰਪਾਲ ਨੇ ਤਾਂ ਉਦਣ ਮੇਰੇ ਗੱਲ ਰਾਹ ਨਹੀਂ ਪਾਈ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆਪਾਂ ਸ਼ਨੀ ਕੋਲੇ ਨਾ ਚੱਲ ਕੇ ਅੱਗੇ ਵੀ ਜੇ ਕੋਈ ਗੱਲ ਹੈਗੀ ਆ ਭਾਈ ਲੋਟ ਕਰਨ ਵਾਲੀ ਤਾਂ ਆਪਾਂ ਮਿਲ ਕੇ ਲੋਟ ਕਰ ਦਿੰਨੇ ਆ।
ਕੋਈ ਨਾ ਚੱਲਿਆ ਆਉਣਾ ਮੈਂ, ਮਾੜਾ ਜਿਹਾ ਪਸ਼ੂ ਬੰਨ੍ਹਦਾ ਤੇ ਸ਼ਨੀ ਕੋਲ ਚੱਲੇ ਆਵਾਂਗੇ। ਕੋਈ ਨਾ।
ਚੱਲ ਚੰਗਾ, ਮੈਂ ਉਹਨਾਂ ਚਿਰ ਨਾ ਤਾਰ ਤੋਂ ਕੱਪੜੇ ਸੁੱਕਣੇ ਪਾਏ ਪਏ ਆ, ਉਹਨਾਂ ਨੂੰ ਅੰਦਰ ਰੱਖਦਾ।
ਰੱਖ ਜੀ, ਜਾ ਵਗ ਜਾ। ਚੱਲ ਤੂੰ ਦੱਸ ਕੀ ਜਾਣਾ ਸ਼ਨੀ ਕੋਲੇ, ਤੂੰ ਤਾਂ 20 ਗੱਲਾਂ ਬੜਾਏਂਗੀ, ਮੈਂ ਇਕੱਲੀ ਮਿਲਿਆ ਆਊਂਗਾ ਸ਼ਨੀ ਕੋਲੇ, ਜੇ ਕੋਈ ਗੱਲਬਾਤ ਹੋਈ ਤਾਂ ਅਸੀਂ ਆਪੇ ਸਮਝ ਲਾਂਗੇ। ਮਾਰੀ ਜਾਂਦੇ। ਚੱਲ ਮੈਂ ਪਸ਼ੂ ਬੰਨਾਂ ਯਾਰ।
ਤੁਸੀਂ ਨਾ ਐਂ ਕਰੋ, ਮੈਨੂੰ ਹੋਰ ਫੋਨ ਲਿਆ ਦਿਓ। ਆ ਦੇਖੋ ਕਿੰਨਾ ਹੈਂਗ ਹੋਈ ਜਾਂਦਾ ਗਾ, ਜਮਾ ਨਹੀਂ ਚੱਲਦਾ। ਮਸਾਂ ਕੰਮ ਕਰਕੇ 2 ਮਿੰਟ ਬਹਿੰਦੇ ਆ।
ਕੋਈ ਗੱਲ ਨਹੀਂ, ਲਿਆ ਦੂੰਗਾ ਬਾਈ। ਕੋਈ ਗੱਲ ਨਹੀਂ, ਨਵਾਂ ਹੀ ਲਿਆਵਾਂਗੇ ਆਪਾਂ।
ਹੋਰ ਹੋਰ ਸੁਣਾਓ। ਸੌਰੀ ਯਾਰ, ਮੈਂ ਤਾਂ ਚਾਹ ਲਿਆਉਣੀ ਭੁੱਲ ਗਈ ਤੇਰੇ ਵਾਸਤੇ।
ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਸਨੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ।
ਹੋਰ ਭਾਈ ਠੀਕ ਠਾਕ ਹੋ?
ਹਾਂਜੀ ਵਧੀਆ।
ਕੀ ਗੱਲਾਂ ਜਿਹੀਆਂ ਸੁਣਦਾ ਫਿਰਦਾ ਭਾਈ ਮੈਂ ਪਿੰਡ 'ਚ, ਹੈਂ ਸਨੀ?
ਬਾਈ, ਜਿਹੜਾ ਕੁਛ ਤੁਸੀਂ ਸੁਣਿਆ ਗਾ ਉਹ ਸੱਚ ਹੀ ਸੁਣਿਆ ਹੋਊਗਾ।
ਤੇ ਫਿਰ ਤੁਸੀਂ ਮਾੜਾ ਮੋਟਾ ਸਾਨੂੰ ਦੱਸਣਾ ਤਾਂ ਹੈਗਾ ਸੀ, ਐਡੀ ਗੱਲ ਹੋ ਗਈ, ਇਹੋ ਜਿਹੀਆਂ ਗੱਲਾਂ ਲੋਕ ਇਹ ਰੋਕਦੀਆਂ ਨੇ।
ਕਿਹੜੇ ਮੂੰਹ ਨਾਲ ਦੱਸੀਏ ਬਾਈ?
ਉਹ ਫਿਰ ਮਾੜੀ ਮੋਟੀ ਕੋਈ ਬਿੜਕ ਤਾਂ ਦਿੰਦਾ ਕੋਈ ਨਾ, ਮਾੜਾ ਮੋਟਾ ਸਮਝਾ ਲੈਂਦੇ। ਹੁਣ ਮੈਨੂੰ ਐਂ ਦੱਸ ਦੋ ਵੀ ਜੇ ਐਡੀ ਗੱਲ ਹੋ ਗਈ, ਕੀ ਕਹਾਣੀ ਹੋਈ ਹੈ, ਕਿੱਥੇ ਗਈ ਹੈ ਕੁੜੀ, ਕਿਹੜੇ ਪਿੰਡ ਦਾ ਮੁੰਡਾ ਸੀ?
ਬਾਈ ਜੀ, ਸਾਨੂੰ ਇਹ ਤਾਂ ਨਹੀਂ ਪਤਾ ਵੀ ਕੁੜੀ ਕਿੱਥੇ ਗਈ ਆ।
ਬਸ ਮੁੰਡੇ ਦਾ ਪਤਾ ਸਾਨੂੰ, ਮੁੰਡਾ ਦੱਸ ਦਾਂਗੇ।
ਫਿਰ ਮੁੰਡਾ ਤੁਸੀਂ ਵਿਆਹ ਕੇ, ਆਪਾਂ ਵਿਆਹ ਕੇ ਤੋਰ ਦਿੰਦੇ, ਇੱਥੇ ਭੱਜਣ ਦੀ ਕੀ ਲੋੜ ਸੀ? ਠੀਕ ਹੈ, ਕੀ ਗੱਲ ਹੁੰਦੀ ਹੈ, ਕੋਈ ਗੱਲ ਹੋ ਜਾਂਦੀ ਹੁੰਦੀ ਹੈ, ਚਲ ਕੀ ਗੱਲ ਹੈ, ਵਿਆਹ ਕਰ ਦਿੰਦੇ ਆਪਾਂ।
ਗੱਲ ਬੈਠ ਕੇ ਹੋ ਜਾਂਦੀ ਹੁੰਦੀ ਹੈ, ਤੁਸੀਂ ਤਾਂ ਜਮਾਂ ਹੀ ਢੇਰੀ ਢਾਹ ਕੇ ਬੈਠ ਗਏ।
ਫਿਰ ਹੁਣ ਐਂ ਕਿਹੜਾ ਆਪਾਂ ਨੂੰ ਬੈਠੇ ਘਰੇ ਬਹਿ ਕੇ ਤਾਂ ਨਹੀਂ ਕੁਛ ਹੁੰਦਾ ਹੁੰਦਾ, ਕੁਛ ਨਹੀਂ ਹੁੰਦਾ। ਕੁੜੀ ਨੂੰ ਸੱਦੋ ਤੇ ਮੁੰਡੇ ਨੂੰ ਸੱਦੋ, ਵਿਆਹ ਕੇ ਤੋਰ ਦਿੰਦੇ ਆ।
ਬਾਈ ਜੀ, ਜਦੋਂ ਤੁਹਾਨੂੰ ਇਹ ਪਤਾ ਲੱਗਿਆ ਨਾ ਵੀ ਉਹ ਮੁੰਡਾ ਕੌਣ ਆ ਤੇ ਕਿੱਥੋਂ ਆ, ਤੁਸੀਂ ਖੁਦ ਕਹੋਗੇ ਵੀ ਵਿਆਹ ਨਹੀਂ ਹੋ ਸਕਦਾ।
ਕੌਣ ਆ ਬਈ?
ਬਾਈ ਪਿੰਡ ਦਾ ਹੀ ਆ ਮੁੰਡਾ।
ਉਹ ਮੈਂ ਮਰ ਜਾਂ ਨੀ, ਆਹ ਰੋਟੀ ਲੱਗੀ ਨੇ ਕੀ ਖੇ ਖਾਤੀ।
ਆਪਣੇ ਪਿੰਡ ਦਾ?
ਹਾਂ ਬਾਈ।
ਉਹ
ਕੋਈ ਚੱਜ ਦਾ ਤਾਂ ਪਾਲ ਲੈਂਦੀ, ਹੋਰ ਕੋਈ ਆਂਢ ਗੁਆਂਢ ਦੇ ਪਿੰਡ ਮੁੰਡੇ ਮਰ ਗਏ ਸੀ ਵੀਰੇ ਵਾਲੇ ਜਾਂ ਝੇਰੇ ਵਾਲੀ, ਕੋਈ ਕਰ ਵੀ ਦਿੰਦੇ ਆਪਾਂ।
ਸਣੀ
ਤੇ ਮੁੰਡਾ ਵੀ ਉਹ ਪ੍ਰਗਟ ਸੀ।
ਪ੍ਰਗਟ,
ਛੋਟੇ ਕਾ।
ਓਹੋ, ਕੁੜੀ ਨੇ ਜਮੀ ਪੱਟੀ ਮੇਸ ਕਰਤੀ।
ਉਹ ਘਰ ਦੇ ਜਵਾਕ ਨੇ ਨਹੀਂ ਐ ਸੋਚਿਆ ਵੀ ਮੇਰੀ ਭੈਣਾਂ ਵਰਗੀ ਐ, ਗਾਂਹ ਨੂੰ ਲੈ ਕੇ ਭੱਜਿਆ।
ਇਹਦਾ ਫਿਰ ਸ਼ਨੀ ਬਾਹਲੀ ਬਦਨਾਮੀ ਵਾਲੀ ਗੱਲ ਹੈ, ਇਹਦਾ ਸਾਰੇ ਆਪਣੇ ਪਿੰਡ ਤੋਂ ਤਾਂ ਹੋ ਜੂ। ਮੇਰੀ ਗੱਲ ਸੁਣ ਲੈ ਇੱਕ, ਠੀਕ ਹੈ? ਕੁੜੀ ਦਾ ਲੈ ਪਤਾ ਕਿੱਥੇ ਆਪਣੀ ਕੁੜੀ, ਠੀਕ ਹੈ? ਉਦੋਂ ਬਾਅਦ ਕੁੜੀ ਨੂੰ ਤਾਂ ਤੋਰਦੇ ਰਿਸ਼ਤੇਦਾਰੀ 'ਚ, ਉਦੋਂ ਬਾਅਦ ਪ੍ਰਗਟ ਨੂੰ ਉਹਨਾਂ ਦੇ ਘਰੇ ਤਲਾਹ ਦਿੰਦੇ ਤੇ ਉਹਨਾਂ ਬਹਿ ਕੇ ਗੱਲ ਕਰਦੇ ਆ। ਜੇ ਇਹ ਗੱਲ ਹੋ ਗਈ ਨਾ, ਆਪਾਂ ਤਾਂ ਸਾਰੀ ਉਮਰ ਨੱਕ ਨੂੰ ਕੱਢਣ ਜੋਗਰੇ ਨਹੀਂ ਰਹਿਣੇ। ਆਪਣੀ ਤਾਂ ਬਾਹਲੀ ਵੱਡੀ ਬਦਨਾਮੀ ਹੋ ਗਈ, ਸਾਰੇ ਲਾਣੇ ਦੀ ਬਦਨਾਮੀ ਹੋ ਜੂਗੀ। ਜਦੋਂ ਪਿੰਡ 'ਚ ਪਤਾ ਲੱਗਾ ਵੀ ਪਿੰਡ 'ਚ ਕੁੜੀ ਨੇ ਵਿਆਹ ਕਰਾ ਲਿਆ, ਤੈਨੂੰ ਐ ਪਤਾ ਕਿੱਥੋਂ ਤੱਕ ਗੱਲਾਂ ਜਾਣਗੀਆਂ? ਆਪਣੇ ਤਾਂ ਕਿਸੇ ਰਿਸ਼ਤੇਦਾਰ ਨੇ ਨਹੀਂ ਵਰਤਣਾ ਤੇ ਕਿਸੇ ਹੋਰ ਨੇ ਨਹੀਂ ਵਰਤਣਾ, ਤੇ ਸਾਰਾ ਪਿੰਡ ਤੋਤੇ ਕਰੂਗਾ। ਇਹ ਤਾਂ ਵੱਡੀਆਂ ਗੱਲਾਂ ਹੋ ਜਾਂਦੀਆਂ ਬਾਈ।
ਕੱਲੀ ਕੁੜੀ ਦਾ ਕੀ ਜੀ, ਜਦੋਂ ਨੂੰ ਆਪਾਂ 4 ਦਿਨਾਂ ਨੂੰ ਆਪਣੇ ਜਵਾਕ ਵਿਆਹਾਂਗੇ, ਆਪਣੇ ਜਵਾਕਾਂ ਦਾ।
ਆਪਣੇ ਜਵਾਕਾਂ ਨੂੰ ਕੌਣ ਕਰੂਗਾ?
ਹਾਂ,
ਬਾਕੀ ਮੈਨੂੰ ਐ ਤਾਂ ਦੱਸ ਦੇ, ਐਡਾ ਪਿੰਡ ਚ ਇਹੋ ਜਿਹਾ ਬੰਦਾ ਕਿਹੋ ਜਿਹਾ ਹੁੰਦਾ? ਪਿੰਡ ਤੋਂ ਪਿੰਡ ਦੀ ਐਡੀ ਗੱਲ ਹੋ ਗਈ, ਪਤੰਦਰਾ ਤੂੰ ਘਰੇ ਬੈਠਾ, ਇਹ ਬੈਠਣਾ ਹੀ ਆ ਗੱਲਾਂ ਘਰੇ।
ਬਾਈ ਜੀ, ਫਿਰ ਰੌਲਾ ਵੀ ਨਹੀਂ ਪਾ ਸਕਦੇ।
ਕੀ ਕਰੀਏ ਬਾਈ?
ਇਹ ਆਪਾਂ ਨੂੰ ਤਾਂ ਜੀ ਆਪਣੇ ਸਮਝਦੇ ਹੀ ਨਹੀਂ। ਜੇ ਆਪਾਂ ਨੂੰ ਆਪਦੇ ਸਮਝਦੇ ਹੁੰਦੇ ਤਾਂ ਆਪਾਂ ਨੂੰ ਗੱਲ ਦੱਸਦੇ, ਆਪਾਂ ਕੋਈ ਗੱਲ ਰਾਹ ਵੀ ਪਾ ਦਿੰਦੇ। ਇਹ ਤਾਂ ਬਸ ਗੱਲਾਂ ਲੁਕਾਉਣ ਜਾਣਦੇ ਆ ਵੀ ਐਂ ਗੱਲ ਲੁਕੋ ਕੇ ਫਿਰ ਡੰਗ ਲੈ ਜੂ।
ਉਹ ਨਹੀਂ ਭਰਜਾਈ, ਇਹੋ ਜਿਹੀ ਕੋਈ ਗੱਲ ਨਹੀਂ ਜਿਵੇਂ ਤੂੰ ਸੋਚਦੀ ਹੈਗੀ।
ਚੱਲ
ਸੋ
ਉਹ ਇਹਨਾਂ ਦਾ ਕੀ ਕਸੂਰ ਹੈ, ਕੁੜੀ ਦਾ ਕਸੂਰ ਹੈ ਅਸਲ ਤਾਂ ਸਭ ਤੋਂ ਵੱਡਾ, ਠੀਕ ਹੈ, ਜਿਹਨੇ ਮਾੜਾ ਮੋਟਾ ਵੀ ਨਹੀਂ ਸੋਚਿਆ। ਚੱਲ ਹੁਣ ਮੈਂ ਤੈਨੂੰ ਦੱਸਦਾ, ਜਿਹੜਾ ਕੁਛ ਉਹਨਾਂ ਨੇ ਕਰਨਾ ਸੀ ਕਰਤਾ ਦੇ, ਠੀਕ ਹੈ? ਉਹਨੂੰ ਮੁੜ ਕੇ ਤਾਂ ਦੇਖ ਹੁਣ ਵਾਪਸ ਨਹੀਂ ਆ ਸਕਦਾ। ਆਪਣੇ ਤਾਂ ਇਹ ਸਾਰੇ ਆ, ਚੁੱਪ ਕਰਕੇ ਕੁੜੀ ਦਾ ਪਤਾ ਲਓ ਤੇ ਹਜੇ ਤਾਂ ਗੱਲ ਮਤ ਮਾੜਾ ਮੋਟੀ ਆਪਣੇ 'ਚ ਹੀ ਹੈ, ਹਜੇ ਤੋਂ ਮਾੜਾ ਮੋਟੀ ਬਾਹਲੀ ਗੱਲ ਪਤਾ ਨਹੀਂ ਲੱਗੀ। ਜੇ ਕਿਤੇ ਰਿਸ਼ਤੇਦਾਰੀਆਂ 'ਚ ਪਤਾ ਲੱਗ ਗਿਆ, ਤੋਏ ਤੋਏ ਹੋ ਜੂਗੀ। ਕੁੜੀ ਨੂੰ ਚੁੱਪ ਕਰਕੇ ਬੁਲਾ ਕੇ ਰਿਸ਼ਤੇਦਾਰੀ 'ਚ ਤੋਰ ਦਿੰਦੇ, ਠੀਕ ਹੈ? ਉੱਧਰ ਤੋਰ ਦਿੰਦੇ ਆ ਕਿਤੇ, ਠੀਕ ਹੈ? ਆਪਣਾ ਜਾਂ ਮੁੰਡੇ ਉੱਥੇ ਯਾਰ ਦੋਸਤ ਆ ਬਾਹਰ, ਉੱਥੇ ਭੂਆ ਕੋਲੇ ਤੋਰ ਦਿੰਦੇ, ਉੱਥੇ ਦਾ 20 ਮਹੀਨਾ ਬੈਠੂਗੀ। ਉਸ ਤੋਂ ਬਾਅਦ ਕੋਈ ਮੁੰਡੇ ਦਾ ਟਿਕਾਣਾ ਲੱਭ ਕੇ ਇਹਨੂੰ ਘਰੇ ਬਿਠਾਵਾਂਗੇ ਪ੍ਰਗਟ ਨੂੰ। ਉਦੋਂ ਬਾਅਦ ਕੋਈ ਹੋਰ ਪਿੰਡ ਦਾ ਕੋਈ ਟਿਕਾਣਾ ਲੱਭ ਕੇ ਕੁੜੀ ਨੂੰ ਬਾਹਰੋਂ ਬਾਹਰ ਹੀ ਤੋਰ ਦਾਂਗੇ।
ਪਰ ਕੁੜੀ ਨੂੰ ਲੱਭੀਏ ਕਿੱਥੋਂ?
ਕੋਈ ਨਾ, ਬਿੜਕ ਲੈਂਦੇ ਬਾਹਰ ਮੋਟਾ ਸਾਰਾ ਕੁਝ ਮਿਲ ਜਾਂਦਾ।
ਅੱਜ ਕੱਲ ਤਾਂ ਇੰਨਾ ਤਕਨੀਕ ਬਦਲ ਗਈ, ਹੁਣ ਤਾਂ ਉਹਦੀ ਪਤਾ ਲੱਗ ਜਾਂਦਾ ਲੋਕੇਸ਼ਨ। ਤੁਹਾਨੂੰ ਮਾੜਾ ਮੋਟਾ ਕਿਸੇ ਪਾਸੇ ਫੋਨ ਫਾਨ ਆਇਆ ਹੀ ਹੋਊਗਾ।
ਕੋਈ ਗੱਲ ਨਹੀਂ,
ਨਾ, ਫੋਨ ਫਾਨ ਤਾਂ ਨਹੀਂ ਆਇਆ ਦੀਦੀ।
ਕੋਈ ਗੱਲ ਨਹੀਂ, ਤੂੰ ਮੈਨੂੰ ਮਾੜਾ ਮੋਟਾ ਨੰਬਰ ਦੇ, ਮੈਂ ਆਪੇ ਮਾੜੀ ਉਹਦੀ ਲੋਕੇਸ਼ਨ।
ਨੰਬਰ ਤਾਂ ਬਾਈ ਉਹਨਾਂ ਦੇ ਬੰਦ ਆਈ ਜਾਂਦੇ ਦੋਵਾਂ ਦੇ।
ਚੱਲ ਕੋਈ ਨਾ, ਆਪਾਂ ਪਤਾ ਲੈਣੇ ਫਿਰ ਘਰੇ ਬਹਿ ਕੇ ਤਾਂ ਨੀ ਕੁਛ ਹੁੰਦਾ ਹੁੰਦਾ। ਕੋਈ ਨਾ, ਮੇਰੇ ਬਥੇਰੇ ਯਾਰ ਦੋਸਤ ਆਪਣੇ ਬਾਹਰ ਅੰਦਰ, ਆਪਾਂ ਵਿੜਕ ਤਾਂ ਲਈ ਲਵਾਂਗੇ। ਐਡੇ ਗਿਰੇ ਗੁਜ਼ਰੇ ਵੀ ਨਹੀਂ, ਆਪਾਂ ਵਿੜਕ ਵੀ ਨਹੀਂ ਲੈ ਸਕਦੇ। ਕਰ ਲਾਂਗੇ ਪਤਾ, ਕੋਈ ਗੱਲ ਕਰ, ਘਰੇ ਨਾ ਬੈਠ ਤੂੰ, ਚੱਲ ਮੇਰੇ ਨਾਲ ਤੁਰ, ਆਪਾਂ ਵਿੜਕ ਆਪਾਂ ਲਈਏ ਬਾਹਰ ਆਪਾਂ ਤੇ ਫਿਰ ਆਪਾਂ ਆਹ ਗੱਲ ਐ ਬਣੂਗੀ।
ਨਾ ਮੈਂ ਤੁਹਾਨੂੰ ਐ ਪੁੱਛਦੀ ਸੀ, ਘਰੋਂ ਤਾਂ ਨਹੀਂ ਕੋਈ ਸਮਾਨ ਸਮੂਨ ਚੱਕ ਕੇ ਲੈ ਕੇ ਗਈ?
ਭਰਜਾਈ, ਜਿਹੜਾ ਬੇਬੇ ਦਾ ਸੋਨਾ ਸੀਗਾ ਉਹ ਲੈ ਗਈ ਤੇ ਹੋਰ ਥੋੜ੍ਹਾ ਘਣਾ ਇਹਦਾ ਵੀ ਸੀਗਾ, ਉਹ ਵੀ ਨਾਲ ਹੀ ਲੈ ਗਈ ਉਹ।
ਫਿਰ ਤਾਂ ਤੂੰ ਐਂ ਕਹਿ ਵੀ ਸਾਰਾ ਘਰ ਹੀ ਲੈ ਗਈ।
ਹਾਂ ਬਈ।
ਦੀਦੀ, ਅਸੀਂ ਨਾ ਬਸ ਤੁਹਾਨੂੰ ਐਂ ਨਹੀਂ ਦੱਸਿਆ, ਸਾਨੂੰ ਲੱਗਿਆ ਵੀ ਪਤਾ ਨਹੀਂ ਕੀ ਕੁਛ ਹੋ ਜਾਊਗਾ ਜੇ ਅਸੀਂ ਦੱਸਤਾ, ਵੀ ਤੁਸੀਂ ਤਾਂ ਸਾਨੂੰ ਹੀ ਗੁਨਾਹਗਾਰ ਮੰਨੋਗੇ।
ਸੋਨੂੰ ਤਾਂ ਕਾਹਦੇ ਵਾਸਤੇ ਮੰਨਣਾ ਭਾਈ, ਹੁਣ ਤੁਸੀਂ ਤਾਂ ਚੰਗਾ ਉਹਨੂੰ ਪੜ੍ਹਾਈ ਜਾਂਦੇ ਸੀ, ਉਹਨੇ ਨਹੀਂ ਕੁਛ ਸੋਚਿਆ ਤੁਹਾਡੇ ਵਾਸਤੇ।
ਉਹ ਬਸ ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ, ਜਦੋਂ ਬੰਦਾ ਕੋਈ ਕੰਮ ਕਰਦਾ ਹੁੰਦਾ ਨਾ, ਅਕਲ ਤੇ ਪਰਦਾ ਪੈ ਜਾਂਦਾ। ਹੁਣ ਉਹਦੇ ਅਕਲ ਤੇ ਪਰਦਾ ਪੈ ਗਿਆ।
ਮੈਂ ਤਾਂ ਕਹਿੰਦੀ ਆ ਜੀ, ਇਹ ਗੱਲ ਨੂੰ ਇੱਥੇ ਹੀ ਲੁਕੋ ਦਈਏ, ਚਾਰ ਦਿਨਾਂ ਨੂੰ ਆਪਣੇ ਜਵਾਕ ਵੱਡੇ ਹੋਣਗੇ, ਆਪਦੀ ਵੱਡੀ ਭੈਣ ਨੂੰ ਭੂਆ ਨੂੰ ਵੇਖ ਕੇ ਉਹ ਜਵਾਕ ਵਿਗੜਨਗੇ। ਕਿੰਨੇ ਜਵਾਕ ਆ ਆਪਣੇ ਸਰੀਕੇ ਕਬੀਲੇ 'ਚ, ਸਾਰੇ ਆਖਣਗੇ ਵੀ ਉਹਦਾ ਕੀ ਕਰ ਲਿਆ।
ਇਹ ਤਾਂ ਗੱਲ ਤੇਰੀ ਸਹੀ ਹੈ। ਚੱਲ ਕੋਈ ਨਾ, ਹੁਣ ਤੂੰ ਬੜਾ ਇੱਥੇ ਬੈਠਣਾ ਘੁੱਗੂ ਜਿਹਾ ਬਣ ਕੇ ਤੇ ਚੱਲ ਮੇਰੇ ਨਾਲ ਤੁਰ ਪਾ ਹੁਣ ਸਿੱਧਾ ਹੋ ਕੇ। ਠੀਕ ਆ?
ਠੀਕ ਹੈ ਬਈ।
ਬਥੇਰਾ ਕੁਛ ਕਰ ਲਿਆ, ਹੁਣ ਤੁਰ ਸਿੱਧਾ ਹੋ ਕੇ।
ਚੱਲ ਕੋਈ ਨਾ ਵੀਰਪਾਲ, ਮੇਰੀ ਗੱਲ ਸੁਣ, ਜਿਹੜੀ ਪੁੱਛ ਪੜਤਾਲ ਕਰਨੀ ਆ ਨਾ ਬੰਦੇ ਆਪੇ ਕਰ ਲੈਣਗੇ। ਤੇ ਚੱਲ ਫਿਰ ਤੂੰ ਚਾਹ ਲਿਆਉਣ ਨੂੰ ਕਹਿੰਦੀ ਸੀ, ਮੈਂ ਲਿਆਉਣੀ ਆ ਪਾ ਕੇ ਤੇਰੇ ਵਾਸਤੇ ਚਾਹ।
ਨਾ ਕੋਈ ਨਹੀਂ, ਮੈਂ ਲਿਆਉਣੀ ਆ ਚਾਹ, ਤੁਸੀਂ ਬਹਿ ਜਾਓ।
ਕੋਈ ਨਾ, ਤੂੰ ਬੈਠ ਇੱਥੇ, ਕੋਈ ਨਾ ਭਾਈ, ਬਥੇਰੀ ਤੁਹਾਡੇ ਤੇ ਤਾਂ ਪਰਮਾਤਮਾ ਨੇ ਬਿਪਤਾ ਪਾਤੀ, ਆਹ ਕੁੜੀ ਜੀ ਨੇ ਆਹ ਚੰਦ ਚੜਾਤਾ।
ਲੈ, ਅਸੀਂ ਤਾਂ ਕੰਮ ਲਈ ਐਂ ਸੋਚਦੇ ਸੀਗੇ ਵੀ ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਤਾਂ ਗੱਲ ਉਡਾ ਦੇਣਗੇ, ਪਰ ਆਪਦੇ ਤਾਂ ਆਪਦੇ ਹੀ ਹੁੰਦੇ ਆ ਨਾ। ਚੱਲ ਕੋਈ ਨਹੀਂ, ਸ਼ਾਇਦ ਹੁਣ ਸੰਦੀਪ ਨੂੰ ਲੱਭ ਲੈਣਗੇ ਇਹ।
ਹਾਏ, ਛੱਡ ਦੋ ਪ੍ਰਗਟ ਨੂੰ ਬਾਈ। ਹਾਏ ਹਾਏ ਹਾਏ, ਬਾਈ ਬਾਈ ਬਾਈ, ਛੱਡ ਦੋ ਬਾਈ, ਬਾਈ ਪ੍ਰਗਟ।
ਸੰਦੀਪ, ਉਹ ਸੰਦੀਪ, ਸੰਦੀਪ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ? ਠੀਕ ਤਾਂ ਹੈਗੀ ਆ ਨਾ ਤੂੰ?
ਤੁਸੀਂ ਠੀਕ ਹੋ?
ਉਹ ਮੈਂ ਤਾਂ ਠੀਕ ਆ, ਮੈਨੂੰ ਕੀ ਹੋਣਾ? ਕੀ ਹੋਇਆ?
ਮੈਂ ਤਾਂ ਨਾ ਬਾਹਲਾ ਭੈੜਾ ਸੁਪਨਾ ਵੇਖਿਆ। ਪੱਕਾ ਤੁਸੀਂ ਠੀਕ ਹੋ ਨਾ?
ਉਹ ਲੈ, ਉਹ ਲੈ, ਮੈਂ ਚੰਗਾ ਭਲਾ ਤੇਰੇ ਸਾਹਮਣੇ ਬੈਠਾ, ਮੈਨੂੰ ਕਿਉਂ ਨਾ ਕਮਲੀ ਨਾ ਹੋਵੇ ਤਾਂ। ਕੀ ਵੇਖਿਆ ਸੁਪਨਾ ਇਹ ਜਿਹਾ?
ਮੈਂ ਤਾਂ ਨਾ ਸੱਚੀ ਬਾਹਲਾ ਡਰੀ ਪਈ ਆ। ਬਾਈ ਹੋਰਾਂ ਨੇ ਨਾ ਆਪਾਂ ਨੂੰ ਦੋਨਾਂ ਨੂੰ ਫੜ ਲਿਆ ਤੇ ਤੁਹਾਡੇ ਨਾਲ ਕੁੱਟਮਾਰ ਕਰੀ ਜਾਂਦੇ ਆ।
ਉਹ ਸਵੇਰੇ ਸਵੇਰੇ ਚੰਗੇ ਬੋਲ ਕਰ ਲਾ, ਐਵੇਂ ਕਿਉਂ ਪੁੱਠਾ ਬੋਲੀ ਜਾਂਦੀ ਆ? ਨਾਲੇ ਉਹ ਤਾਂ ਇੱਕ ਸੁਪਨਾ ਸੀਗਾ ਤੇਰਾ, ਸੱਚ ਨਹੀਂ ਹੈਗਾ ਤੇ ਨਾ ਹੀ ਕਿਤੇ ਸੱਚ ਹੋਣਾ। ਨਾਲੇ ਇੱਥੇ ਆਪਾਂ ਨੂੰ ਕਿੱਥੇ ਲੱਭ ਲੈਣਾ ਉਹਨਾਂ ਨੇ?
ਮੈਨੂੰ ਤਾਂ ਡਰ ਲੱਗੀ ਜਾਂਦਾ। ਆਪਾਂ ਨਾ ਇੱਥੋਂ ਛੱਡ ਕੇ ਆਪਾਂ ਤਾਂ ਹੋਰ ਕਿਤੇ ਚੱਲਦੇ ਆਂਗੇ, ਕਿਸੇ ਹੋਰ ਸ਼ਹਿਰ 'ਚ ਚੱਲਦੇ ਆਂ।
ਉਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ?
ਮੈਨੂੰ ਨਹੀਂ ਪਤਾ, ਮੈਂ ਨਹੀਂ ਇੱਥੇ ਰਹਿਣਾ।
ਲੈ, ਜੇ ਆਉਣਾ ਹੀ ਹੋਊਗਾ ਤਾਂ ਕਿਸੇ ਹੋਰ ਸ਼ਹਿਰ 'ਚ ਵੀ ਆ ਜਾਣਗੇ, ਇੱਥੇ ਆਪਾਂ ਨੂੰ ਕੌਣ ਲੱਭਣ ਲੱਗਿਆ? ਨਾਲੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਹੁਣ ਬਾਹਰ ਆਇਆ ਨੂੰ ਹਜੇ ਤਾਂ।
ਤੁਸੀਂ ਮੰਨਦੇ ਕਿਉਂ ਨਹੀਂ? ਦੇਖੋ, ਅੱਜ ਤਾਂ ਮੈਂ ਸੁਪਨੇ ਵੇਖਿਆ, ਜੇ ਕੱਲ ਨੂੰ ਆਪਾਂ ਨੂੰ ਸੱਚੀ ਲੱਭ ਲਿਆ ਤਾਂ?
ਓਏ ਆਪਾਂ ਨੂੰ ਕੋਈ ਨਹੀਂ ਲੱਭਣ ਲੱਗਿਆ। ਨਾਲੇ ਊਂ ਤਾਂ ਤੂੰ ਮੈਨੂੰ ਬੜਾ ਕਹਿੰਦੀ ਸੀ ਆਪਾਂ ਨੂੰ ਘੁੰਮਣ ਫਿਰਨ ਜਾਣਾ ਹੈਗਾ, ਤੇ ਆਪ ਆਰਾਮ ਨਾਲ ਕੰਬਲ ਲੈ ਕੇ ਪਈ ਆ ਹਜੇ ਤੱਕ। ਮੈਂ ਚੱਲਿਆ ਸੀਗਾ ਬਾਹਰ।
ਨਹੀਂ, ਤੁਸੀਂ ਕਿਤੇ ਨਹੀਂ ਜਾਣਾ ਪਲੀਜ਼। ਮੈਂ ਪਹਿਲੇ ਹੀ ਇੰਨਾ ਭੈੜਾ ਸੁਪਨਾ ਵੇਖ ਲਿਆ, ਮੈਂ ਨਹੀਂ ਚਾਹੁੰਦੀ ਉਹ ਸੱਚ ਹੋਵੇ। ਨਹੀਂ, ਤੁਸੀਂ ਕਿਤੇ ਨਾ ਜਾਇਓ, ਬਸ ਅੱਜ ਦਾ ਦਿਨ ਘਰੇ ਰਹਿ ਪਓ।
ਉਹ ਤੈਨੂੰ ਨਹੀਂ ਪਤਾ, ਜਦੋਂ ਆਪਾਂ ਬਾਹਰ ਜਾਵਾਂਗੇ ਨਾ, ਉਧਰ ਖਾਣ ਪੀਣ ਦਾ ਸਮਾਨ ਕਿੰਨਾ ਮਹਿੰਗਾ ਮਿਲਦਾ। ਆਪਾਂ ਸਾਰਾ ਕੁਝ ਇੱਥੋਂ ਹੀ ਲੈ ਚੱਲਦੇ ਆਂ। ਮੈਂ ਬਾਜ਼ਾਰ ਜਾ ਕੇ ਆਉਣਾ ਗਾ, ਨਾਲ ਤੂੰ ਮੈਨੂੰ ਦੱਸ ਕੀ ਕੁਝ ਲੈ ਕੇ ਆਵਾਂ ਮੈਂ।
ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ।
ਓਏ ਤੂੰ ਕਿਉਂ ਟੈਨਸ਼ਨ ਲਈ ਜਾਨੀ ਆ? ਸਾਰਾ ਕੁਝ ਠੀਕ ਹੈਗਾ, ਇੱਕ ਸੁਪਨਾ ਆਇਆ ਤੈਨੂੰ। ਮੈਂ ਪਾਣੀ ਲਿਆ ਕੇ ਦਿੰਦਾ, ਪਾਣੀ ਪੀ ਲੈ। ਤੂੰ ਐਵੇਂ ਬਾਹਲਾ ਨਾ ਸੋਚੀ ਜਾ, ਸਾਰਾ ਕੁਝ ਠੀਕ ਹੈਗਾ, ਨਾ ਇੱਥੇ ਕੋਈ ਆਉਣ ਲੱਗਿਆ ਹੈਗਾ।
ਦੇਖੀ, ਮੈਨੂੰ ਸੱਚੀ ਡਰ ਲੱਗੀ ਜਾਂਦਾ ਗਾ।
ਨਾਲੇ ਘਰ ਬਾਰੇ ਕੌਣ ਜਾਣਦਾ ਹੈਗਾ? ਖੇਤਾਂ 'ਚੋਂ ਹੈਗਾ ਕੋਈ, ਇਹ ਕਿਹੜਾ ਪਿੰਡ 'ਚ ਬੈਠੇ ਹੈਗੇ ਆਪਾਂ ਵੀ ਕੋਈ ਦੱਸ ਦੂ ਉਹਨਾਂ ਨੂੰ।
ਬਸ ਇਹ ਨਾ ਸੁਪਨਾ ਕਦੇ ਵੀ ਸੱਚ ਨਾ ਹੋਵੇ।
ਤੂੰ ਫਿਕਰ ਨਾ ਕਰ, ਮੈਂ ਨਾ ਬਾਜ਼ਾਰ ਜਾ ਕੇ ਆਉਣਾ ਗਾ। ਤੂੰ ਮੈਨੂੰ ਐਂ ਦੱਸ ਦੇ ਖਾਣ ਪੀਣ ਦਾ ਮੈਂ ਕੀ ਕੀ ਸਮਾਨ ਲੈ ਕੇ ਆਵਾਂ। ਫਿਰ ਕੱਲ ਨੂੰ ਫਿਰ ਮੈਨੂੰ ਆਖੇਂਗੀ ਆਪਣੀ ਕਾਪੀ ਲੈ ਕੇ ਬੈਠ ਗਿਆ, ਹਿਸਾਬ ਕਿਤਾਬ ਕਰਨ ਲੱਗ ਗਿਆ।
ਕੋਈ ਨਹੀਂ, ਪਰ ਆਪਦਾ ਧਿਆਨ ਰੱਖਿਓ, ਜਲਦੀ ਘਰੇ ਆ ਜਾਓ, ਨਹੀਂ ਤਾਂ ਨਾ ਮੈਨੂੰ ਟੈਨਸ਼ਨ ਜੀ ਹੋਈ ਰਹੂਗੀ।
ਉਹ ਹੁਣ ਆ ਜਾਣਾ ਮੈਂ। ਲੈ ਮੈਂ ਆਉਣ ਜਾਣ ਕਰਨਾ ਆ, 5 ਮਿੰਟਾਂ 'ਚ ਮੁੜ ਆਉਣਾ ਮੈਂ ਸਮਾਨ ਲੈ ਕੇ। ਤੈਨੂੰ ਪਾਣੀ ਲਿਆ ਕੇ ਦਿੰਦਾ ਮੈਂ, ਤੇ ਨਾਲ ਟੈਨਸ਼ਨ ਨਾ ਲੈ, ਸਾਰਾ ਕੁਝ ਠੀਕ ਹੈਗਾ।
ਹਾਏ ਮੇਰੇ ਵਾਹਿਗੁਰੂ, ਇਹ ਸੁਪਨਾ ਨਾ ਕਦੇ ਵੀ ਸੱਚ ਨਾ ਹੋਵੇ। ਕਿੰਨਾ ਡਰਾਵਨਾ ਸੁਪਨਾ ਸੀ, ਪਰ ਜੇ ਬਾਈ ਹੋਰਾਂ ਨੇ ਲੱਭ ਲਿਆ।
ਵੀਰਪਾਲ।
ਹੂੰ। ਮੈਂ ਤਾਂ ਨਾ ਬੈਠੀ ਸੋਚੀ ਜਾਂਦੀ ਸੀ ਵੀ ਸੰਦੀਪ ਛੇਤੀ ਛੇਤੀ ਮਿਲ ਜੇ ਤਾਂ ਚੰਗੀ ਗੱਲ ਆ, ਐਵੇਂ ਥਾਂ ਥਾਂ ਪੁੱਛਣਾ ਪੈਂਦਾ, ਭੈੜਾ ਜਿਹਾ ਲੱਗਦਾ ਨਾ।
ਉਹੀ ਤਾਂ ਗੱਲ ਆ ਯਾਰ, ਸਾਨੂੰ ਵੀ ਪੁੱਛਦਿਆਂ ਨੂੰ ਸ਼ਰਮ ਜਿਹੀ ਆਉਂਦੀ ਹੈ। ਅਗਲਾ ਮੂਹਰਲਾ ਵੀ ਸੌ ਸੋਚਦਾ ਗਾ ਵੀ ਕਾਹਤੋਂ ਪੁੱਛੀ ਜਾਂਦੇ ਆ।
ਹਾਂ ਚੱਲ, ਤੁਸੀਂ ਮੈਨੂੰ ਐਂ ਦੱਸੋ, ਕੱਲ੍ਹ ਤੁਸੀਂ ਕਿੱਥੇ ਕਿੱਥੇ ਜਾ ਕੇ ਆਏ? ਕੁਛ ਤਾਂ ਪਤਾ ਲੱਗਿਆ ਹੀ ਹੋਊਗਾ।
ਕੱਲ੍ਹ ਤਾਂ ਤਕਰੀਬਨ ਸਾਰਾ ਏਰੀਆ ਹੀ ਦੇਖ ਲਿਆ, ਬਸ ਆਹ ਦੋ ਤਿੰਨ ਪਿੰਡ ਹੀ ਰਹਿ ਗਏ ਇੱਧਰਲੇ ਮਾਖੇ ਵਾਲੀ ਸਾਈਡ।
ਮੂਸਾ ਰਹਿ ਗਿਆ, ਇੱਕ ਮਾਖਾ ਰਹਿ ਗਿਆ, ਇੱਕ ਦੋ ਪਿੰਡ ਹੋਰ ਜੇ ਨੇ।
ਰੱਬ ਕਰੇ ਨਾ ਉਹਨਾਂ 'ਚੋਂ ਕਿਸੇ ਪਿੰਡ 'ਚ ਹੋਣ ਉਹ, ਛੇਤੀ ਮਿਲ ਜਾਣ। ਵੈਸੇ ਵੀਰ ਜੀ ਦਾ ਸੁਭਾਅ ਤਾਂ ਬਹੁਤ ਭੈੜਾ ਗਾ, ਫਿਰ ਵੀ ਇੱਕ ਵਾਰੀ ਦੇਖ ਕੇ ਗੁੱਸਾ ਤਾਂ ਆਉਂਦਾ ਹੀ ਆ। ਗੁੱਸਾ ਤਾਂ ਤੁਹਾਨੂੰ ਵੀ ਆਊਗਾ, ਪਰ ਮੈਂ ਤੁਹਾਨੂੰ ਐਂ ਕਹਿੰਦੀ ਆ ਵੀ ਬਗਾਨੇ ਪਿੰਡ ਕਾਹਦੇ ਵਾਸਤੇ ਜਲੂਸ ਕੱਢਣਾ। ਜੇ ਕਿਤੇ ਮਿਲ ਗਏ ਨਾ, ਤੁਸੀਂ ਬਸ ਵਰਿਆ ਕੇ ਜੇ ਕਿਰਾਂ ਪਿਆਰ ਨਾਲ ਲੈ ਆਇਓ ਉਹਨਾਂ ਨੂੰ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਕੋਈ ਨਾ ਬਰਿਆ ਕੇ ਲਿਆਵਾਂਗੇ।
ਹੋਰ ਵੈਸੇ ਚੱਲ ਡਰ ਤਾਂ ਉਹਨਾਂ ਨੂੰ ਵੀ ਹੋਊਗਾ ਹੀ। ਮੈਂ ਤਾਂ ਇਹੀ ਸੋਚੀ ਜਾਂਦੀ ਸੀਗੀ ਕਿਤੇ ਉਹ ਮਿਲ ਗਏ ਇੱਕਦਮ ਦੇਖ ਕੇ, ਮੈਂ ਕਿਹਾ ਬਾਈ ਜ਼ਿਆਦਾ ਗੁੱਸਾ ਨਾ ਕਰ ਜੇ।
ਤੇ ਭਰਜਾਈ ਤਾਂ ਨਹੀਂ ਕੁਝ ਬੋਲੀ ਸੀ ਬਾਅਦ ਚ?
ਨਾ, ਕੁਛ ਨਹੀਂ ਬੋਲੀ। ਉਹ ਤਾਂ ਮੈਨੂੰ ਐਂ ਕਹਿੰਦੀ ਸੀ ਵੀ ਆਪਾਂ ਨਾ ਕਿਸੇ ਨੂੰ ਨਹੀਂ ਗੱਲ ਦੱਸਦੇ। ਵੈਸੇ ਇੱਕ ਗੱਲ ਆ, ਆਪਾਂ ਗਲਤ ਸੋਚਦੇ ਸੀ ਹਨਾ। ਆਪਾਂ ਨੂੰ ਐਂ ਲੱਗਦਾ ਸੀਗਾ ਵੀ ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਪਤਾ ਨਹੀਂ ਆਪਣੀ ਗੱਲ ਡਾਉਣਗੇ ਉਹ ਹਨਾ, ਪਰ ਨਹੀਂ, ਉਹਨਾਂ ਨੇ ਸਾਬਤ ਕਰਤਾ ਵੀ ਆਪਦੇ ਤਾਂ ਆਪਦੇ ਹੀ ਹੁੰਦੇ ਆ।
ਸਹੀ ਗੱਲ ਆ ਯਾਰ, ਆਪਦੇ ਤਾਂ ਆਪਦੇ ਹੀ ਹੁੰਦੇ ਆ। ਜੇ ਕੋਈ ਬੇਗਾਨਾ ਹੁੰਦਾ ਨਾ ਇਹਨਾਂ ਦੀ ਜਗ੍ਹਾ ਤਾਂ ਗੱਲ ਨੂੰ ਫੈਲਾ ਦੇਣਾ ਸੀਗਾ। ਆਪਦੇ ਸੀ ਤਾਂ ਹੀ ਗੱਲ ਤੇ ਪਰਦਾ ਪਾ ਲਿਆ ਇਹਨਾਂ ਨੇ।
ਨਾਲੇ ਆਪਾਂ ਤਾਂ ਜਮਾਂ ਹੀ ਕਮਲੇ ਆ, ਐਵੇਂ ਹੀ ਇਹਨਾਂ ਤੋਂ ਪਰਦਾ ਰੱਖਿਆ। ਜੇ ਉਹਦੇ ਦਾ ਦੱਸਿਆ ਹੁੰਦਾ ਨਾ, ਅੱਜ ਨੂੰ ਸੰਦੀਪ ਘਰੇ ਹੁੰਦੀ ਤੇ ਉਹਦਾ ਕਿਤੇ ਵਿਆਹ ਵੀ ਕਰਿਆ ਹੁੰਦਾ।
ਸਹੀ ਗੱਲ ਆ ਯਾਰ, ਮੇਰੀ ਗਲਤੀ ਰਹਿ ਗਈ ਬਸ ਜਿਹੜਾ ਦੱਸਿਆ ਨਹੀਂ ਉਹਨਾਂ ਨੂੰ।
ਦੱਸਣਾ ਚਾਹੀਦਾ ਸੀਗਾ ਆਪਾਂ ਨੂੰ। ਚੱਲ ਜੋ ਵੀ ਕਰਦਾ ਨਾ ਰੱਬ ਚੰਗਾ ਹੀ ਕਰਦਾ। ਵਧੀਆ ਹੋ ਗਿਆ ਉਹ ਮੌਕੇ ਤੇ ਆ ਗਏ ਤੇ ਸ਼ਾਇਦ ਹੁਣ ਕੋਈ ਹੱਲ ਹੋ ਜਾਊਗਾ।
ਤੇ ਬਾਈ ਨੇ ਉਹਦਾ ਫੋਨ ਆਇਆ ਸੀ ਹੁਣੇ ਮੈਨੂੰ, ਕਹਿੰਦਾ ਜਲਦੀ ਸੁਨੇਹਾ ਚੱਲਾਂਗੇ। ਉਹਨੇ ਇੱਕ ਦੋ ਥਾਣਿਆਂ 'ਚ ਵੀ ਕਹਿ ਰੱਖਿਆ ਗਾ, ਸ਼ਾਇਦ ਫੋਟੋ ਦਿੱਤੀ ਹੋਵੇ ਥਾਣਿਆਂ 'ਚ।
ਅੱਛਾ, ਚੱਲ ਕੋਈ ਨਹੀਂ, ਲੱਗ ਜੂਗਾ ਪਤਾ। ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਚਾਹੇ ਕਿਵੇਂ ਮਰਜ਼ੀ ਆ, ਤੁਸੀਂ ਨਾ ਪ੍ਰਗਟ ਨੂੰ ਕੁਛ ਨਾ ਕਿਹੋ ਕੇਰਾਂ, ਠੀਕ ਆ?
ਉਹ ਕੋਈ ਨਾ, ਅਸੀਂ ਕਿਉਂ ਕਹਿਣਾ ਗਾ, ਵਧੀਆ ਹੋਵੇ, ਪਿਆਰ ਨਾਲ ਸਮਝ ਜਾਣ, ਇਦੂ ਵਧੀਆ ਕੀ ਹੋਣਾ।
ਕੀ ਪਤਾ ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਹੀ ਜਾਵੇ ਤੇ ਆਪਣੇ ਤੋਂ ਮਾਫੀ ਮੰਗ ਲੈਣ ਤੇ ਉਹ ਵੀ ਆਪਦੇ ਘਰੇ ਜਾਵੇ ਤੇ ਆਪਣੀ ਕੁੜੀ ਵੀ, ਕਿਉਂਕਿ ਮੈਂ ਨਹੀਂ ਚਾਹੁੰਦੀ ਉਹ ਵੀ ਇਕੱਲਾ ਇਕੱਲਾ ਮੁੰਡਾ ਗਾ ਹਨਾ ਉਹਦੀ ਮਾਂ ਦਾ, ਕਾਹਨੂੰ ਕਿਸੇ ਦਾ ਘਰ ਖਰਾਬ ਕਰਨਾ।
ਦੇਖ ਵੀਰਪਾਲ, ਜੇ ਆਪਣੀ ਕੁੜੀ ਦੀ ਗਲਤੀ ਹੈ ਤਾਂ ਉਹਦੀ ਵੀ ਬਰੋਬਰ ਹੀ ਦੋਵਾਂ ਦੀ ਗਲਤੀ ਹੈ।
ਹਾਂ,
ਇਹਦੀ ਗੱਲ ਇਹ ਨਹੀਂ ਗੀ ਵੀ ਆਪਾਂ ਨੂੰ ਇੱਕ ਜਣੇ ਨੂੰ ਸਜ਼ਾ ਦੇਵਾਂਗੇ, ਇੱਕ ਜਣੇ ਨੂੰ ਛੱਡ ਦਾਂਗੇ। ਜੇ ਸਜ਼ਾ ਮਿਲੂ ਤਾਂ ਦੋਵਾਂ ਨੂੰ ਮਿਲੂ, ਜੇ ਛੱਡਾਂਗੇ ਤਾਂ ਦੋਵਾਂ ਨੂੰ ਛੱਡਾਂਗੇ।
ਇਹੀ ਤਾਂ ਮੈਂ ਤੁਹਾਨੂੰ ਸਮਝਾਉਂਦੀ ਸੀ ਗੱਲਾਂ ਗੱਲਾਂ 'ਚ ਵੀ ਕਿਤੇ ਇਹ ਨਾ ਹੋਵੇ ਆਪਦੀ ਕੁੜੀ ਨੂੰ ਲੈ ਆਵਾਂ ਤੇ ਬਗਾਨੇ ਪੁੱਤ ਨੂੰ ਕੁਛ ਕਰ ਦੋ, ਕਿਉਂਕਿ ਗੁੱਸਾ ਬਹੁਤ ਭੈੜਾ ਹੁੰਦਾ ਨਾ, ਗੁੱਸੇ ਤੇ ਕੰਟਰੋਲ ਕਰਨਾ ਚਾਹੀਦਾ ਗਾ। ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਜਿਵੇਂ ਆਪਣੀ ਕੁੜੀ ਸਹੀ ਸਲਾਮਤ ਘਰੇ ਆਊਗੀ, ਉਹ ਵੀ ਆਪਦੇ ਘਰੇ ਸਹੀ ਸਲਾਮਤ ਹੀ ਜਾਵੇ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਚੱਲ ਹੁਣ ਬਾਈ ਨਾ ਫੋਨ ਬਾਹਲੇ ਲਾਈ ਜਾਂਦਾ ਸੀ ਤੇ ਹੁਣ ਜਾਣਾ ਅਸੀਂ।
ਚੱਲ ਕੋਈ ਨਹੀਂ, ਜਾਓ ਫਿਰ ਤੁਸੀਂ।
ਠੀਕ ਹੈ।